Punjab ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਆਮ ਆਦਮੀ ਪਾਰਟੀ ਨੇ ਅੱਜ Punjab 'ਚ ਕੁਝ ਨਵੇਂ ਲੋਕਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਨੇ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਕਨਵੀਨਰ Such Singh Chotepur ਨੇ। ਛੋਟੇਪੁਰ ਸਾਹਿਬ, ਲੇਟ ਨਹੀਂ ਹੋ ਗਏ ਜ਼ਿੰਮੇਵਾਰੀਆਂ ਦੇਣ 'ਚ? ਕੈਪਟਨ ਅਮਰਿੰਦਰ ਸਿੰਘ ਨੇ ਤਾਂ ਯਾਤਰਾ ਆਪਣੀ ਸ਼ੁਰੂ ਕਰ ਦਿੱਤੀ ਹੈ।
ਦੇਖੋ ਜੀ, 1.5 ਸਾਲ ਦਾ ਸਮਾਂ ਅਸੀਂ ਯਾਤਰਾ ਕਰ ਚੁੱਕੇ ਹਾਂ ਜੀ। ਕੈਪਟਨ ਅਮਰਿੰਦਰ ਸਿੰਘ ਵੱਖਰੀ ਕਰੂਗਾ, ਬਾਜਵਾ ਵੱਖਰੀ ਕਰੂਗਾ, ਉਹਦਾ ਕੋਈ ਲੋਕਾਂ ਤੇ ਬਹੁਤਾ ਅੱਛਾ ਇੰਪੈਕਟ ਨਹੀਂ ਪੈ ਰਿਹਾ ਕਿ ਕੈਪਟਨ ਦੇ ਮਤਲਬ ਕਈ ਤਰ੍ਹਾਂ ਦੀਆਂ ਗੱਲਾਂ ਆ ਰਹੀਆਂ ਨੇ ਕਿ ਉਹ ਪਾਰਟੀ ਬਣਾਏਗਾ, ਬੀਜੇਪੀ ਨਾਲ ਅਲਾਇੰਸ ਕਰੇਗਾ। ਉਹ ਜਿੰਨਾ ਮਰਜ਼ੀ ਤੁਰਿਆ ਫਿਰੇ, ਕੋਈ ਸਾਨੂੰ ਉਹ ਹਾਰਮ ਨਹੀਂ ਕਰਦਾ। ਇਸ ਕਰਕੇ ਸਾਡੀ ਪਾਰਟੀ ਠੀਕ ਹੈ। ਮੈਂ ਸਮਝਦਾ ਕਿ ਥੋੜੀ ਜਿਹੀ ਡਿਲੇ ਹੈ, ਪਰ 1.5 ਸਾਲ ਦਾ ਸਾਡੇ ਕੋਲ ਸਮਾਂ ਹੈਗਾ।
ਲੱਗਦਾ ਨਹੀਂਗਾ ਕਿ ਜਿਸ ਤਰ੍ਹਾਂ ਦੀਆਂ ਡਿਸੈਂਟ ਤੁਹਾਡੀ ਆਮ ਆਦਮੀ ਪਾਰਟੀ 'ਚ ਹੈਗਾ, ਤਰ੍ਹਾਂ ਤਰ੍ਹਾਂ ਦਾ ਤੁਹਾਡੇ ਬਾਰੇ ਵੀ ਉੱਠਦਾ ਰਿਹਾ, ਇੱਕ ਵਿਰੋਧਤਾ ਹੀ ਹੈਗੀ ਆ। ਪਹਿਲਾਂ ਧਰਮਵੀਰ ਗਾਂਧੀ ਤੇ ਭਗਵੰਤ ਮਾਨ ਚੱਲਦੀ ਰਹੀ, ਭਗਵੰਤ ਮਾਨ ਵਰਸਸ ਤੁਹਾਡੇ ਚੱਲਦੀ ਆ, ਉਹ ਸ਼ਰੇਆਮ ਸਭ ਨੂੰ ਪਤਾ ਹੈਗਾ ਉਹ। ਤਾਂ ਇਹ ਚੀਜ਼ਾਂ ਨੁਕਸਾਨ ਨਹੀਂ ਕਰਨਗੀਆਂ ਪਾਰਟੀ?
ਇੰਟਰਨਲ ਡੈਮੋਕ੍ਰੇਸੀ ਹਰ ਪਾਰਟੀ 'ਚ ਹੋਣੀ ਬਹੁਤ ਜ਼ਰੂਰੀ ਹੈ। ਅਸੀਂ ਡਿਕਟੇਟਰ ਨਹੀਂ ਹਾਂ। ਹਰ ਬੰਦੇ ਨੂੰ ਆਪਣੀ ਗੱਲ ਕਰਨ ਦਾ ਹੱਕ ਆ, ਹਰ ਬੰਦੇ ਨੂੰ ਆਪਣੇ ਮੁਤਲਕ ਅੱਗੇ ਲਿਜਾਣ ਦਾ ਪੂਰਾ ਪੂਰਾ ਇਸ ਪਾਰਟੀ ਦੇ ਵਿੱਚ ਰਾਈਟ ਹੈ। ਪਰ ਜਿਹੜਾ ਬੰਦਾ ਕੰਮ ਕਰੂਗਾ, ਉਹ ਆਪਣੇ ਕੰਮ ਨਾਲ ਅੱਗੇ ਜਾਣਾ। ਮੇਰੀ ਪਾਰਟੀ ਦਾ ਮੇਰੇ ਤੇ ਪੂਰਾ ਵਿਸ਼ਵਾਸ ਆ। ਮੇਰੇ ਪਾਰਲੀਮੈਂਟ ਦੇ ਮੈਂਬਰ ਜਿਹੜੇ ਸਾਡੇ ਸਾਰੇ ਨਾਲ ਨੇ। ਕਿਸੇ ਦੇ ਕੋਈ ਐਸੀ ਕੋਈ ਸਾਡੇ 'ਚ ਵਿਤਕਰੇ ਵਾਲੀ ਗੱਲ ਨਹੀਂ। ਸਮੇਂ-ਸਮੇਂ ਤੇ ਸਾਰੇ ਸਾਡੇ ਨਾਲ ਸਹਿਯੋਗ ਵੀ ਕਰਦੇ ਆ। ਉਹਨਾਂ ਦਾ ਆਪਣਾ ਫੀਲਡ ਆ, ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਕੰਮ ਕਰਨਾ ਪੈਂਦਾ, ਉਹਨਾਂ ਨੂੰ ਬਾਹਰ ਦੇ ਕੰਟਰੀ 'ਚ ਵੀ ਜਾਣਾ ਪੈਂਦਾ। ਇਸ ਕਰਕੇ ਕੋਈ ਐਸੀ ਗੱਲ ਨਹੀਂ ਗੀ ਸਾਡੀ ਪਾਰਟੀ ਦਾ।
ਦਿੱਲੀ 'ਚ ਇੱਕ ਐਕਸਪੈਰੀਮੈਂਟ ਹੋਇਆ ਸੀ, ਅਰਵਿੰਦ ਕੇਜਰੀਵਾਲ ਨੂੰ ਅੱਗੇ ਲਾ ਕੇ ਆਮ ਆਦਮੀ ਪਾਰਟੀ ਜਿੱਤੀ ਸੀ। ਇੱਕ ਪਰਸਨੈਲਿਟੀ ਕਲਟ ਦੇ ਤੌਰ ਤੇ ਆਮ ਆਦਮੀ ਪਾਰਟੀ 'ਚ ਰਿਹਾ ਹੈਗਾ ਕਿ ਇੱਕ ਪਰਸਨੈਲਿਟੀ ਲੀਡ ਕਰਦੀ ਹੈ ਤੇ ਉਹਦੇ ਪਿੱਛੇ ਸਾਰੀ ਸਿਆਸਤ ਚੱਲਦੀ ਹੈ। ਤੁਹਾਨੂੰ ਲੱਗਦਾ ਹੈਗਾ ਕਿ Punjab ਦੇ ਅੰਦਰ ਵੀ ਕਿਸੇ CM candidate ਦਾ ਐਲਾਨ ਹੋਣਾ ਚਾਹੀਦਾ ਵਾ?
ਇਹ ਪਾਰਟੀ ਨੇ ਦੇਖਣਾ ਜੀ, ਇਹ ਹਾਲੀ ਸਮੇਂ ਤੋਂ ਪਹਿਲਾਂ ਦੀ ਗੱਲ ਆ। ਹਾਲੀ 1.5 ਸਾਲ ਬਹੁਤ ਲੰਬਾ ਸਮਾਂ, ਉਦੋਂ ਤੱਕ ਤਾਂ ਬਵਾਲ ਮੱਚ ਜਾਏਗਾ ਜੇ ਕੋਈ ਐਸੀ ਗੱਲ ਹੋਈ। ਸਹੀ ਸਮੇਂ ਤੇ ਪਾਰਟੀ ਸਹੀ ਫੈਸਲਾ ਲਵੇਗੀ ਔਰ ਜੋ ਵੀ ਫੈਸਲਾ ਪਾਰਟੀ ਲਵੇਗੀ, ਉਹ ਸਾਨੂੰ ਮਨਜ਼ੂਰ ਹੋਊਗਾ।
ਜੇ ਮੰਨ ਲਓ ਆਉਣ ਵਾਲੇ ਦਿਨਾਂ ਦੇ ਅੰਦਰ ਇਸ ਤਰ੍ਹਾਂ ਹੁੰਦਾਗਾ ਕਿ ਭਗਵੰਤ ਮਾਨ ਨੂੰ, ਜਿਹਦਾ ਬਹੁਤ ਜ਼ਿਆਦਾ ਪੇਜ ਚੱਲ ਰਹੇ ਨੇ ਫੇਸਬੁੱਕ ਦੇ ਉੱਤੇ, ਪਤਾ ਨਹੀਂ ਕੌਣ ਚਲਾ ਰਿਹਾ ਉਹ, ਕਿ ਉਹ CM candidate ਨੇ 2017 ਦੇ, ਜੇ ਇਸ ਤਰ੍ਹਾਂ ਦਾ ਉਹਨਾਂ ਬਾਰੇ ਕੋਈ ਐਲਾਨ ਹੋ ਜਾਂਦਾ, ਤੁਸੀਂ ਹਮਾਇਤ ਕਰੋਗੇ?
ਮੈਨੂੰ ਕੋਈ ਇਤਰਾਜ਼ ਨਹੀਂ ਹੈ। ਭਗਵੰਤ ਆ ਜੇ, ਕੋਈ ਬਾਹਰੋਂ ਆ ਜੇ, ਕੋਈ ਹੋਰ ਆ ਜੇ, ਜਿਹਨੂੰ ਵੀ ਪਾਰਟੀ ਬਣਾਊਗੀ, ਮੈਂ ਸਿਰ ਨਿਵਾ ਕੇ ਇੱਜ਼ਤ ਦੇ ਨਾਲ ਉਹਦਾ ਇਹਤਰਾਮ ਕਰਾਂਗਾ। ਮੇਰੇ ਵਾਸਤੇ ਜ਼ਿੰਦਗੀ 'ਚ ਸਭ ਤੋਂ ਵੱਡਾ ਖੁਸ਼ੀ ਦਾ ਦਿਨ ਉਹ ਹੋਊਗਾ ਜਿੱਦਣ Punjab ਇਸ ਬਦਹਾਲੀ ਦੇ ਵਿੱਚੋਂ ਨਿਕਲੇਗਾ, ਨਸ਼ਿਆਂ 'ਚੋਂ, ਕਰਪਸ਼ਨ 'ਚੋਂ, ਗੁੰਡਾਗਰਦੀ ਤੋਂ, ਕਿਸਾਨ ਮਰ ਰਹੇ ਆ। Punjab ਦਾ ਮੁੱਖ ਮੰਤਰੀ ਕੋਈ ਬਣੇ, ਪਰ ਮੇਰਾ ਸੁਪਨਾ ਹੈ ਕਿ Punjab ਵਿੱਚ ਆਮ ਆਦਮੀ ਪਾਰਟੀ ਦੀ ਜਿੱਦਾਂ ਸਰਕਾਰ ਬਣੇ।
ਸਭ ਤੋਂ ਵੱਡਾ ਮੁੱਦਾ, ਜਿਵੇਂ ਸੰਜੇ ਜੀ ਨੇ ਕਿਹਾ ਨਸ਼ਾ ਹੋਊਗਾ, ਤੁਸੀਂ ਵੀ ਸਭ ਤੋਂ ਵੱਡਾ ਮੁੱਦਾ ਨਸ਼ੇ ਨੂੰ ਬਣਾ ਕੇ ਜਾ ਰਹੇ ਹੋ?
ਨਸ਼ਾ ਹੈ, ਕਰਪਸ਼ਨ ਹੈ, ਗੁੰਡਾਗਰਦੀ ਹੈ, ਬੇਰੁਜ਼ਗਾਰੀ ਹੈ। ਲੀਡਰ ਜਿਹੜੇ ਆ ਇੱਥੋਂ ਦੇ, ਉਹ ਪ੍ਰਾਪਰਟੀ ਡੀਲਰ ਬਣ ਗਏ ਆ। ਇਸ ਕਰਕੇ ਅੱਜ ਹਰ ਪਾਸੇ ਹਾਹਾਕਾਰ ਹੈ। ਇੰਡਸਟਰੀ ਇੱਥੋਂ ਮਾਈਗ੍ਰੇਟ ਹੋ ਗਈ ਆ, ਵਪਾਰੀ ਇੱਥੇ ਕੋਈ ਰਹਿ ਕੇ ਰਾਜੀ ਨਹੀਂ। ਸ਼ਰੀਫ ਬੰਦੇ ਕੋ ਜਿਹਦੇ ਕੋਲ 10 ਪੈਸੇ ਹੁੰਦੇ ਆ, ਚੰਡੀਗੜ੍ਹੋਂ ਅੱਗੇ ਜਾ ਕੇ ਘਰ ਪਾਉਂਦਾ। ਇਹ ਸਾਰਾ ਵਾਤਾਵਰਨ ਸੁਧਾਰਨਾ।
ਜੇ ਦੂਜੀਆਂ ਪਾਰਟੀਆਂ ਦੇ ਕਿਹਾ ਜਾ ਰਿਹਾ ਕਿ ਲੋਕ ਤੁਹਾਡੇ ਨਾਲ ਸੰਪਰਕ 'ਚ, ਉਹ ਆਉਂਦੇ ਨੇ, ਉਹਨਾਂ ਲਈ ਰਾਹ ਖੁੱਲ੍ਹਾ ਗਾ?
ਬਹੁਤ ਸਾਡੇ ਲੋਕ ਸੰਪਰਕ 'ਚ ਨੇ। ਅਸੀਂ ਪਾਕਿਸਤਾਨ ਤੋਂ ਬੰਦੇ ਨਹੀਂ ਲੈਣੇ, ਇੱਥੋਂ ਹੀ ਲੈਣੇ ਆ। ਪਰ ਸਾਡੀ ਸ਼ਰਤ ਹੈ ਇੱਕ ਕਿ ਉਹ ਬੰਦਾ ਕਰਪਟ ਨਾ ਹੋਵੇ, ਉਹ ਬੰਦਾ ਕ੍ਰਿਮੀਨਲ ਨਾ ਹੋਵੇ, ਉਹ ਬੰਦਾ ਕਰੈਕਟਰਲੈਸ ਨਾ ਹੋਵੇ।
ਉਹਨਾਂ ਨੂੰ ਜ਼ਰੂਰ ਲਵਾਂਗੇ। ਉਹਨਾਂ
ਡਿਮੋਰਲਾਈਜ਼ ਨਹੀਂ ਹੋਗਾ ਜਿਹੜਾ ਤੁਹਾਡਾ ਆਪਣਾ ਵਰਕਰ ਇੰਨੇ ਲੰਮੇ ਸਮੇਂ ਤੋਂ ਇੱਥੇ ਕੰਮ ਕਰ ਰਿਹਾ ਹੈਗਾ, ਜਦੋਂ ਨਵੇਂ ਲੀਡਰ ਆ ਕੇ ਇੱਥੇ ਬਣ ਜਾਣਗੇ ਤਾਂ ਡਿਮੋਰਲਾਈਜ਼ ਨਹੀਂ ਕੰਮ ਅਸੀਂ ਕੀਤਾ ਤੇ ਆ ਕੇ ਕੋਈ ਚੌਧਰ ਹੋਰ ਕਰਨ ਲੱਗ?
ਉਹਨਾਂ ਸਾਰਿਆਂ ਨੂੰ ਵਿਹਲਿਆਂ ਨਹੀਂ ਕੀਤਾ, ਉਹਨਾਂ ਸਾਰਿਆਂ ਨੂੰ ਕੰਮ ਤੇ ਲਾਇਆ, ਉਹਨਾਂ ਸਾਰਿਆਂ ਨੂੰ ਸਟੇਟ ਲੈਵਲ ਤੇ ਉਹਨਾਂ ਦਾ ਡਿਊਟੀਆਂ ਦਿੱਤੀਆਂ ਨੇ। ਅਸੀਂ ਕੋਈ ਵੀ ਬੰਦਾ ਵਿਹਲਾ ਨਹੀਂ ਰਹਿਣ ਦੇਣਾ, ਸਾਰਿਆਂ ਨੂੰ ਸਤਿਕਾਰ ਕਰਨਾ। ਜਿੰਨੇ ਬੰਦੇ ਨੇ ਪਿੱਛੇ ਕੰਮ ਕੀਤਾ, ਪਾਰਟੀ ਉਹਨਾਂ ਦਾ ਪੂਰਾ ਸਤਿਕਾਰ ਕਰੇਗੀ, ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ।